ਹਾਂਜੀ ਦਰਸ਼ਕ ਵੀਰੋ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਤੋਂ। ਇੰਦਰਾ ਕਲੋਨੀ ਨੇੜੇ ਪੈ ਜਾਂਦੀ ਹੈ ਇਹ, ਦਾਣਾ ਮੰਡੀ ਦੇ ਬਿਲਕੁਲ ਨਾਲ। ਇੱਥੇ ਪਤਾ ਨਹੀਂ ਕਦੋਂ ਕਿਹੜੇ ਦਿਨ ਰੋੜਾਵਾਰ ਜਿਹੜੀ ਸ਼ੁਰੂ ਹੋ ਜਵੇ। ਤੁਸੀਂ ਦੇਖ ਸਕਦੇ ਹੋ ਵੀ ਇੱਟਾਂ ਰੋੜੇ ਜਿਹੜੇ ਬਰਸਾਏ ਜਾ ਰਹੇ ਆ। ਇੱਥੇ ਪਤਾ ਨਹੀਂ ਲੱਗਦਾ ਹੈਗਾ ਇਹ ਕਦ ਲੜ ਪੈਂਦੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਕਿਸ ਤਰ੍ਹਾਂ ਜਿਹੜੇ ਇੱਟਾਂ ਰੋੜੇ ਬੋਤਲਾਂ ਬਰਸਾਈਆਂ ਜਾ ਰਹੀਆਂ ਦੋ ਪਰਿਵਾਰਾਂ ਦੇ ਦਰਮਿਆਨ। ਪਤਾ ਨਹੀਂ ਕਿਸ ਤਰ੍ਹਾਂ ਦੀ ਲੜਾਈ ਹੁੰਦੀ ਔਰ ਇਹ ਸਮਝ ਨਹੀਂ ਆਉਂਦੀ ਵੀ ਇਹ ਲੜਾਈ ਜਿਹੜੀ ਵਰਲਡ ਵਾਈਡ ਮਸ਼ਹੂਰ ਹੋ ਗਈ ਆ, ਵੀ ਪਤਾ ਨਹੀਂ ਕਦੋਂ ਦੇਖਣ ਨੂੰ ਲਾਈਵ ਤਸਵੀਰਾਂ ਜਿਹੜੀਆਂ ਮਿਲ ਜਾਣ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬੀ ਚੱਲੇ ਇਹ ਵੀ ਨਹੀਂ ਪਤਾ ਹੁੰਦਾ, ਪਰ ਦੇਖੋ ਤੁਸੀਂ ਸਾਹਮਣੇ ਇੱਕ ਦੂਜੇ ਦੇ ਉੱਪਰ ਪੂਰੇ ਰੋੜੇ ਜਿਹੜੇ ਬਰਸਾ ਰਹੇ ਆ। ਕੋਈ ਜਾਨੀ ਮਾਲੀ ਨੁਕਸਾਨ ਹੋ ਜਾਵੇ, ਕੋਈ ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਰੋੜੇ ਇੱਟਾਂ ਰੋੜੇ ਜਿਹੜੇ ਪਹਿਲਾਂ ਤੋਂ ਹੀ ਜਮ੍ਹਾਂ ਕਰਕੇ ਰੱਖ ਲੈਂਦੇ ਆ, ਜੇ ਨਾ ਹੋਵੇ ਤਾਂ ਇੱਟਾਂ ਚੱਕ ਲੈਂਦੇ ਆ, ਉਹਦੀਆਂ ਰੋੜੀਆਂ ਬਣਾ ਕੇ ਰੱਖ ਲੈਂਦੇ ਆ। ਇਹ ਪਤਾ ਨਹੀਂ ਵੀ ਕਦੋਂ ਹਫ਼ਤੇ 'ਚ ਦੂਸਰੀ ਵਾਰ ਹੋ ਜਾਵੇ ਜਾਂ ਮਹੀਨੇ 'ਚ ਹੋ ਜਾਵੇ, ਕੁਝ ਪਤਾ ਨਹੀਂ। ਪਹਿਲਾਂ ਵੀ ਤੁਸੀਂ ਇਦਾਂ ਦੀਆਂ ਜਿਹੜੀਆਂ ਵੀਡੀਓ ਅਕਸਰ ਸੋਸ਼ਲ ਮੀਡੀਆ ਤੇ ਦੇਖੀਆਂ ਹੋਣਗੀਆਂ ਇਹ ਲੜਾਈ ਦੀਆਂ। ਪਰ ਉਹ ਦੇਖੋ ਸਾਹਮਣੇ ਪੀਲੇ ਸੂਟ ਵਾਲਾ ਨਾ ਵੀ ਰੋੜੇ ਵੱਜ ਰਹੇ ਆ, ਪਰ ਕਿੱਦਾਂ ਬਚਾਅ ਕਰ ਰਿਹਾ ਨਾ ਉਹ। ਬਈ ਹੌਸਲੇ ਦੇਖੋ ਵੀ ਪਬਲਿਕ ਕਿੰਨੀ ਪਰੇਸ਼ਾਨ ਹੋ ਰਹੀ ਆ। ਆਹ ਦੇਖੋ, ਦੇਖੋ ਉਧਰੋਂ ਕਿੰਨੇ ਰੋੜੇ ਵੱਜੇ ਆ ਨਾ, ਕੁਝ ਪੈਰਾਂ ਤੇ ਵੀ ਵੱਜੇ ਆ ਨਾ। ਸੋ ਜਮੇ ਡਰ ਨਹੀਂ ਹੈਗਾ। ਜਿਹੜੀ ਮੰਜਿਆਂ ਦੀ ਇਹ ਇੱਕ ਤਰ੍ਹਾਂ ਦਾ ਸੁਰੱਖਿਆ ਕਵਚ ਬਣਾ ਲੈਂਦੇ ਆ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਪਹੁੰਚ ਚੁੱਕਿਆ, ਪਰ ਆਮ ਲੋਕ ਜਿਹੜੇ ਕਿੰਨੇ ਪਰੇਸ਼ਾਨ ਹੁੰਦੇ ਆ। ਤੁਸੀਂ ਇਹ ਦੇਖੋ ਵੀ ਗੱਡੀਆਂ ਮੋਟਰਸਾਈਕਲ ਲੰਘ ਰਹੇ ਆ ਨਾ ਤੇ ਰੋੜੇ ਤੁਸੀਂ ਸੜਕਾਂ ਤੱਕ ਜਿਹੜੇ ਪਹੁੰਚੇ ਹੋਏ ਆ। ਸੋ ਇੱਥੇ ਵੀ ਜਿਹੜਾ ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਹੈ ਨਾ, ਮਾਲੀ ਨੁਕਸਾਨ ਵੀ ਹੋ ਸਕਦਾ, ਕਿਸੇ ਦੀ ਗੱਡੀ ਦੇ ਸ਼ੀਸ਼ੇ ਭੰਨ ਹੋ ਜਾਣ ਜਾਂ ਕਿਸੇ ਦੇ ਸਿਰ 'ਚ ਰੋੜਾ ਵੱਜੇ ਨਾ। ਸੋ ਦੇਖੋ ਤੁਸੀਂ ਲਾਈਵ ਤਸਵੀਰਾਂ ਇੰਦਰਾ ਕਲੋਨੀ ਸ਼੍ਰੀ ਚਮਕੌਰ ਸਾਹਿਬ ਤੋਂ। ਪਰ ਰੋੜੇ ਜਿਹੜੇ ਵੱਜਣੋਂ ਹਟ ਨਹੀਂ ਰਹੇ। ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ, ਐਮਸੀ ਸਾਹਿਬ ਵੀ ਪਹੁੰਚੇ ਹੋਏ ਆ, ਸਾਰੇ ਦੇਖ ਰਹੇ ਆ। ਇਹ ਪਹਿਲੀ ਵਾਰ ਨਹੀਂ ਹੈਗਾ, ਪਤਾ ਨਹੀਂ ਕਿੰਨਵੀਂ ਵਾਰ ਇਹ ਜਿਹੜੀ ਲੜਾਈ ਇੱਥੋਂ ਹੋ ਰਹੀ ਆ। ਇੱਥੇ ਹਰ ਸਾਲ ਤਕਰੀਬਨ ਪੰਜ ਦਸ ਵਾਰ ਤਾਂ ਇਹ ਲੜੇ ਪੈਂਦੇ ਆ। ਸੋ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਬੋਲਦੇ ਵੀ ਹਨਾ। ਵੀ ਦੇਖੋ ਹਰ ਸਾਲ ਜਿਹੜੀ ਇਹ ਲੜਾਈ ਹੁੰਦੀ ਹੈ ਇੰਦਰਾ ਕਲੋਨੀ ਦੇ ਵਿੱਚ, ਇੱਥੇ ਹੀ ਹੁੰਦੀ ਹੈ, ਹੋਰ ਕਿਤੇ ਨਹੀਂ ਹੁੰਦੀ। ਹੋਰ ਵੀ ਇੱਥੇ ਕਿੰਨੇ ਵਾਰ ਆ ਜਿਹੜੇ ਚਮਕੌਰ ਸਾਹਿਬ ਦੇ ਵਿੱਚ ਕਦੇ ਨਹੀਂ ਕਿਤੇ ਲੜਾਈ ਸੁਣੀ। ਸਾਰੇ ਪਾਸੇ ਭਾਈਚਾਰਾ ਜਿਹੜਾ ਬਣਿਆ ਹੋਇਆ, ਪਰ ਇੱਥੇ ਹੀ ਪਤਾ ਨਹੀਂ ਕਿਉਂ ਜਿਹੜੀ ਰੋੜਾਵਾਰ ਸ਼ੁਰੂ ਹੁੰਦੀ ਆ। ਸੋ ਦੇਖੋ ਕਿਸ ਤਰ੍ਹਾਂ ਜਿਹੜੇ ਰੋੜੇ ਮਾਰ ਮਾਰ ਕੇ ਮਾਰ ਮਾਰ ਕੇ ਉਹ ਕੋਠਿਆਂ ਪਰ ਵੀ ਖੜੇ ਆ, ਇਹ ਪੂਰੇ ਅਟੈਕ ਕਰ ਰਹੇ ਆ ਦੂਜੇ ਪਾਸੇ। ਪੂਰੇ ਕੋਠਿਆਂ ਪਰ ਖੜ ਖੜ ਕੇ ਵੀ ਜਿਹੜੇ ਰੋੜੇ, ਇੱਟਾਂ, ਬੋਤਲਾਂ, ਜਿਹੜਾ ਵੀ ਇਹਨਾਂ ਕੋਲ ਹੱਥ 'ਚ ਆ ਜਾਵੇ ਨਾ। ਮੰਜੇ ਇਹਨਾਂ ਦੇ ਸੁਰੱਖਿਆ ਕਵਚ ਹੁੰਦੇ ਆ, ਮੰਜੇ ਰੱਖ ਲੈਂਦੇ ਇਹ ਮੂਹਰੇ ਬਚਾਅ ਵਾਸਤੇ। ਫਿਰ ਇੱਕ ਰੋੜਾ ਉਧਰੋਂ, ਇੱਕ ਰੋੜਾ ਉਧਰੋਂ ਆਂਦਾ ਨਾ। ਪਰ ਜਦੋਂ ਮੰਜੇ ਨਹੀਂ ਸੀ ਹੈਗੇ ਨਾ, ਉਦੋਂ ਵੀ ਤੁਸੀਂ ਦੇਖਿਆ ਹੋਣਾ ਵੀ ਕਿਸ ਤਰ੍ਹਾਂ ਕਿਸੇ ਦੇ ਪੈਰਾਂ ਤੇ ਰੋੜੇ ਵੱਜੇ ਆ, ਕਿਸੇ ਦੇ ਲੱਤਾਂ ਤੇ ਵੱਜੇ ਆ। ਖੁਦਾ ਨਾ ਖਾਸਤਾ ਕਿਸੇ ਦੇ ਸਿਰ 'ਚ ਵੱਜ ਜੇ ਜਾਂ ਦਿਮਾਗ 'ਚ ਵੱਜ ਜਾਵੇ ਹਨਾ, ਕੋਈ ਜਾਨੀ ਨੁਕਸਾਨ ਹੋਵੇ। ਪੁਲਿਸ ਪ੍ਰਸ਼ਾਸਨ ਵੀ ਸ਼੍ਰੀ ਚਮਕੌਰ ਸਾਹਿਬ ਤੋਂ ਪਹੁੰਚਿਆ। ਸੋ ਦੇਖੋ ਕੋਠੇ ਦੇ ਉੱਪਰ ਵੀ ਜਿਹੜੇ ਖੜੇ ਆ, ਲਗਾਤਾਰ ਜਿਹੜੀ ਰੋੜਿਆਂ ਦੀ ਬਾਰਿਸ਼ ਕਰ ਰਹੇ ਆ।
ਉਹ ਦੇਖੋ, ਉਹ ਬੋਚ ਵੀ ਰਿਹਾ ਰੋੜੇ। ਮੈਂ ਕਹਿੰਦਾ ਬਈ ਜਿਗਰਾ ਹੌਸਲਾ ਹੀ ਬਹੁਤ ਹੈ ਇਹਨਾਂ ਦੇ ਵਿੱਚ। ਤੁਸੀਂ ਦੇਖੋ ਵੀ ਰੋੜੇ ਲਗਾਤਾਰ ਜਿਹੜੇ ਬਰਸਾਏ ਜਾ ਰਹੇ ਆ। ਇੰਦਰਾ ਕਲੋਨੀ ਸ਼੍ਰੀ ਚਮਕੌਰ ਸਾਹਿਬ ਦੀ ਘਟਨਾ ਇਹ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਸਕ- ਰਹੇ ਹੋ J R C live T V Facebook page ਤੇ। ਸਾਹਮਣੇ ਚੱਲ ਰਹੇ ਆ ਰੋੜੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਤੇ ਹੁਣ ਥੋੜੇ ਜਿਹੇ ਜਿਹੜੇ ਬੰਦ ਹੋਏ ਆ, ਦੇਖਦੇ ਆ ਵੀ ਕੀ ਬਣਦਾ। ਪਰ ਉਹ ਦੇਖੋ, ਕੋਠੇ ਵਾਲਾ ਤਾਂ ਹਟੇ ਨਹੀਂ ਰਿਹਾ ਰੋੜੇ ਮਾਰਨ ਤੇ, ਹਨਾ। ਚਲੋ ਬੰਦਾ ਉਦਾਂ ਮੂੰਹੋਂ ਤੁਸੀਂ ਹੋ ਜਾਵੇ ਨਾ, ਕੋਲ ਖੜ ਕੇ ਗੱਲ ਕਰ ਲਵੇ, ਪਰ ਆਹ ਜਿਹੜੀ ਲੜਾਈ ਆ ਇਹ ਤਾਂ ਤੁਸੀਂ ਲੈ ਲਾ ਲਓ ਵੀ ਪੂਰੇ ਵਰਲਡ 'ਚ ਮਸ਼ਹੂਰ ਹੋ ਗਈ ਆ, ਵੀ ਹਰ ਕੋਈ ਹੁਣ ਅਕਸਰ ਕਦੇ ਆਂਦੇ ਜਾਂਦੇ ਲੋਕ ਵੀ ਇਹੀ ਪੁੱਛਦੇ ਆ, ਚਮਕੌਰ ਸਾਹਿਬ 'ਚ ਰੋੜੇ ਚੱਲੇ ਆ ਕਿ ਨਹੀਂ ਚੱਲੇ। ਆਹ ਦੇਖ ਲਓ ਭਾਈ, ਫੇਰ ਚੱਲ ਰਹੇ ਆ ਚਮਕੌਰ ਸਾਹਿਬ 'ਚ ਰੋੜੇ। ਕਿਆ ਕਹੀਏ ਹੁਣ ਆਪਾਂ ਇਹਨਾਂ ਨੂੰ ਭਾਈ। ਦੇਖੋ ਲਗਾਤਾਰ ਜਿਹੜੇ ਰੋੜੇ ਚੱਲ ਰਹੇ ਆ, ਖੁਦਾ ਨਾ ਖਾਸਤਾ ਕੋਈ ਨੁਕਸਾਨ ਹੋ ਜਾਵੇ। ਪਰ ਉਹ ਦੇਖੋ ਪੂਰੇ ਲਲਕਾਰੇ ਮਾਰ ਰਹੇ ਆ ਉੱਪਰ ਦੇ ਵੀ ਕੋਠਿਆਂ ਤੇ, ਪੂਰਾ ਇੱਕ ਦੂਜੇ ਨੂੰ ਮਿੱਟੀ ਉੱਡ ਰਹੀ ਆ। ਦੇਖੋ ਪੂਰਾ ਜੰਗ ਦਾ ਮੈਦਾਨ ਜਿਹੜਾ ਬਣਿਆ ਹੋਇਆ ਉਰੇ, ਵੀ ਜਿਸ ਤਰ੍ਹਾਂ ਲੜਾਈ ਲੱਗੀ ਹੁੰਦੀ ਹੈ ਕੋਈ। ਉਹ ਦੇਖੋ ਪੂਰਾ ਇਸ ਤਰ੍ਹਾਂ ਭਾਰਤ ਪਾਕਿਸਤਾਨ ਬਣਾ ਦਿੰਦੇ ਆ ਲੜਨ ਲੱਗੇ ਇਹ। ਲਓ ਉਹ ਫੇਰ ਨਹੀਂ ਹਟਦਾ, ਉੱਪਰ ਦੇ ਕੋਠੇ ਵਾਲੇ ਨਹੀਂ ਹਟ ਰਹੇ ਹੈਗੇ ਪੂਰੇ, ਥੱਲੋਂ ਹਟਦੇ ਆ ਕੋਠੇ ਵਾਲੇ ਸ਼ੁਰੂ ਹੋ ਜਾਂਦੇ ਆ। ਪਰ ਉਧਰ ਦੇਖੋ ਤੁਸੀਂ ਜਿਹੜਾ ਪੀਲੀ ਕਮੀਜ਼ ਵਾਲਾ ਖੜਾ, ਉਸ ਬਿਨਾਂ ਮੰਜੇ ਤੋਂ ਸੁਰੱਖਿਆ ਕਵਚ ਚੋਂ ਇੱਕਣਾ ਹੀ ਖੜਾ ਸਿੱਧਾ ਉਹ। ਪਹਿਲਾਂ ਵੀ ਤੁਸੀਂ ਦੇਖਿਆ ਵੀ ਰੋੜਿਆਂ ਤੋਂ ਉਹ ਵੀ ਨਹੀਂ ਜਮੇ ਡਰਦਾ ਹੈਗਾ, ਛਾਤੀ ਤਾਣ ਕੇ ਖੜ ਜੰਨੇ ਇਹ। ਸੋ ਦੇਖੋ ਆ ਕੋਠੇ ਦੀਆਂ ਤੁਹਾਨੂੰ ਦਿਖਾ ਦਈਏ ਤਸਵੀਰਾਂ, ਉਹ ਲੱਗੇ ਹੋਏ ਆ ਕੋਠੇ ਪਰ, ਇੱਕ ਦੋ ਤਿੰਨ ਚਾਰ ਜਣੇ ਲੱਗੇ ਹੋਏ ਆ ਵੀਡੀਓ ਦੇ ਵਿੱਚ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪੁੱਜ ਚੁੱਕਿਆ, ਪਰ ਰੋੜੇ ਵੱਜਣੇ ਜਿਹੜੇ ਇੱਥੋਂ ਹਟ ਨਹੀਂ ਰਹੇ ਹੈਗੇ। ਤੁਸੀਂ ਦੇਖ ਸਕਦੇ ਹੋ ਉਹ ਸਾਡੇ ਐਮਸੀ ਸਾਹਿਬ ਵੀ ਪਹੁੰਚ ਚੁੱਕੇ ਆ, ਉਹ ਵੀ ਕਹਿ ਰਹੇ ਆ ਵੀ ਇਹਨੂੰ ਕਾਬੂ ਕੀਤਾ ਜਾਵੇ, ਇਹ ਲੜਾਈ ਬੰਦ ਕਰੀ ਜਾਵੇ, ਹਨਾ। ਜਿਹੜੀ ਰੋੜਾ ਵਾਰ ਆ, ਇਹਨੂੰ ਆਪਾਂ ਰੋੜਾ ਵਾਰ ਕਹਿੰਦੇ ਆ। ਹਰ ਸਾਲ ਜਿਹੜੀ ਇਹ ਹੁੰਦੀ ਆ, ਹੁਣ ਤਾਂ ਸਾਲ ਮਗਰੋਂ ਵੀ ਨਹੀਂ ਹੈਗੀ, ਸਾਲ 'ਚ ਪਤਾ ਨਹੀਂ ਕਿੰਨੀ ਵਾਰ ਹੋ ਜਾਵੇ, ਇਹ ਵੀ ਨਹੀਂ ਪਤਾ ਹੈਗਾ। ਸੋ ਭਾਈਚਾਰਕ ਸਾਂਝ ਮੈਂ ਬੇਨਤੀ ਕਰੂੰਗਾ ਵੀ ਬਣਾ ਕੇ ਰੱਖਿਆ ਕਰੋ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਵੀ ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਤਰ੍ਹਾਂ ਨਾ ਲੜਿਆ ਕਰੋ, ਚੰਗਾ ਨਹੀਂ ਲੱਗਦਾ ਹੈਗਾ। ਆਹ ਦੇਖੋ ਕੋਠੇ ਵਾਲੇ ਹੀ ਨਹੀਂ ਹਟਦੇ ਹੈਗੇ, ਉਧਰ ਵਾਲੇ ਵੀ ਨਹੀਂ ਹਟਦੇ, ਕੋਠੇ ਵਾਲੇ ਵੀ ਨਹੀਂ ਹਟਦੇ। ਹੁਣ ਗੱਲ ਕੀ ਆ, ਮਸਲਾ ਕੀ ਆ, ਉਹ ਹੁਣ ਜਦੋਂ ਬੈਠਣਗੇ ਦੋਹੇ ਧਿਰਾਂ ਫੇਰ ਆਪਸ ਦੇ ਵਿੱਚ ਫੈਸਲਾ ਹੋਊਗਾ, ਫੇਰ ਦੱਸਣਗੀਆਂ। ਪਰ ਜਿਹੜੀ ਲੜਾਈ ਆ ਨਿਰੰਤਰ ਤੁਸੀਂ ਦੇਖ ਸਕਦੇ ਹੋ ਵੀ ਉਹ ਜਾਰੀ ਆ, ਲਗਾਤਾਰ ਜਿਹੜੇ ਰੋੜੇ, ਇੱਟਾਂ, ਰੋੜੇ, ਬੋਤਲਾਂ ਲਗਾਤਾਰ ਜਿਹੜੀਆਂ ਬਰਸਾਈਆਂ ਜਾ ਰਹੀਆਂ। ਲਓ ਉਧਰ ਕੋਠਿਆਂ ਦੇ ਉੱਪਰ ਹੋਰ ਕੋਠੇ ਪਰ ਚੜ ਗਿਆ ਉਹ, ਲੈ ਵੀ ਇੱਥੋਂ ਜ਼ਿਆਦਾ ਦੂਰ ਜਾਊਗਾ ਹੁਣ ਮੈਂ ਕਹਿੰਦਾ। ਆਹ ਦੇਖੋ ਵਾਹ ਜੀ ਵਾਹ, ਰਫ਼ਤਾਰ ਤਾਂ ਦੇਖੋ ਵੀ ਕਿੰਨੀ ਆ। ਇੱਕ ਵਾਰ ਦੇ ਵਿੱਚ ਮੈਂ ਕਹਿੰਦਾ ਬੋਲਿਆ ਹੋਣਾ ਦਸ ਰੋੜੇ ਸੁੱਟਤੇ ਹੋਣੇ। ਤੇ ਇੱਧਰ ਵੀ ਜਿਹੜੀ ਮਾਂ ਤਿਆਰ ਕਰ ਰਹੀ ਆ, ਕਿਉਂਕਿ ਸਿਰਾਂ ਪਰ ਇਹ ਪਰਨੇ ਬੰਨ੍ਹ ਲੈਂਦੇ ਆ ਜਾਂ ਮੰਜੇ ਲਾ ਲੈਂਦੇ ਆ, ਮੰਜੇ ਲਾ ਕੇ ਬਚਾਅ ਕਰ ਲੈਂਦੇ ਆ, ਪਰ ਰੋੜੇ ਤੁਸੀਂ ਦੇਖ ਸਕਦੇ ਹੋ ਨਿਰੰਤਰ ਜਿਹੜੇ ਜਾਰੀ ਹੈ। ਇੰਦਰਾ ਕਲੋਨੀ ਸ਼੍ਰੀ ਚਮਕੌਰ ਸਾਹਿਬ ਤੋਂ ਇਹ ਲਾਈਵ ਟੈਲੀਕਾਸਟ ਜਿਹੜਾ ਤੁਸੀਂ ਦੇਖ ਰਹੇ ਹੋ। ਆਹ ਦੇਖੋ ਵੀ ਇੱਟਾਂ ਰੋੜੇ ਇੱਟਾਂ ਰੋੜੇ ਜਿਹੜੇ ਪੂਰੇ ਬਰਸਾਏ ਜਾ ਰਹੇ ਆ। ਤੇ ਆਹ ਦੇਖੋ ਇਧਰੋਂ ਵੀ ਉਧਰੋਂ ਵੀ। ਤੇ ਆਹ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰੀ ਆ ਵੀ ਇੱਕ ਸਾਈਡ ਵਾਲੇ ਤਾਂ ਹਟ ਜਾਣ, ਦੂਜੇ ਵਾਲੇ ਵੀ ਹਟਾ ਲਾਂਗੇ ਹੌਲੀ ਹੌਲੀ। ਤੇ ਇਹ ਲੜਾਈ ਦੇਖਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਵੀ ਜਿਹੜੇ ਇਕੱਠੇ ਹੋ ਚੁੱਕੇ ਆ। ਪਹਿਲਾਂ ਵੀ ਇਕੱਠੇ ਹੋਏ ਆ, ਪਹਿਲੀ ਵਾਰ ਇਕੱਠੇ ਨਹੀਂ ਹੋਏ ਹੈਗੇ ਇਹ। ਇਹ ਪਹਿਲਾਂ ਵੀ ਜਦੋਂ ਵੀ ਲੜਾਈ ਹੁੰਦੀ ਹੈ ਉਦੋਂ ਦੇ ਸਾਰੇ ਲੋਕ ਖੜ ਕੇ ਇਸ ਤਰ੍ਹਾਂ ਲੜਾਈ ਦੇਖਦੇ ਆ, ਲਾਈਵ ਦੇਖਦੇ ਆ ਇਹ। ਸੋ ਜਿਹੜੇ ਰੋੜੇ ਆ ਹੁਣ ਵੱਜਣੇ ਹਟ ਗਏ ਆ, ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੰਟਰੋਲ ਕਰ ਲਿਆ। ਸੋ ਸ਼੍ਰੀ ਚਮਕੌਰ ਸਾਹਿਬ ਦੀ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਹੈ, ਸਾਡੇ ਪੰਮੇ ਵੀਰ ਦਾ ਵੀ ਬਹੁਤ ਧੰਨਵਾਦ ਹੈ ਜਿਹਨੇ ਇਹ ਲਾਈਵ ਟੈਲੀਕਾਸਟ ਕੱਲ ਕਰਿਆ ਆਪਣੇ ਚੈਨਲ ਤੋਂ ਸੀਕੇਐਸ ਲਾਈਵ ਟੀਵੀ ਤੋਂ। ਤੇ ਆਪ ਵੀ ਜਿਹੜਾ ਖੁਦ ਤੁਸੀਂ ਦੇਖ ਸਕਦੇ ਹੋ ਆਪਣੇ ਕੈਮਰੇ ਦੇ ਨਾਲ ਜਿਹੜਾ ਉੱਥੇ ਜਿੱਥੇ ਡਲੇ ਪੈ ਰਹੇ ਸੀ ਉੱਥੇ ਆਪ ਵੀ ਵਿੱਚ ਗਿਆ। ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜਾ ਸਲੂਟ ਆ, ਪੰਮੇ ਨੂੰ ਵੀ ਸਲੂਟ ਆ। ਤੇ ਇਹ ਲੜਾਈ ਨੂੰ ਜਿਹੜਾ ਕਾਬੂ ਪਾ ਲਿਆ ਗਿਆ ਪੁਲਿਸ ਪ੍ਰਸ਼ਾਸਨ ਸ਼੍ਰੀ ਚਮਕੌਰ ਸਾਹਿਬ ਦੇ ਵੱਲੋਂ। ਤੇ ਪੰਮੇ ਵੀਰ ਦਾ ਬਹੁਤ ਧੰਨਵਾਦ ਆ ਜਿੱਥੋਂ ਆਪਾਂ ਇਹ ਵੀਡੀਓ ਲਈ ਆ। ਸੋ ਇਸ ਤਰ੍ਹਾਂ ਨਾ ਕਰਿਆ ਕਰੋ, ਮੈਂ ਇੰਦਰਾ ਕਲੋਨੀ ਵਾਲਿਆਂ ਨੂੰ ਬੇਨਤੀ ਕਰਦਾ ਵੀ ਰਲ ਮਿਲ ਕੇ ਤੁਸੀਂ ਰਿਹਾ ਕਰੋ, ਸਾਰੇ ਇਕੱਠੇ ਰਿਹਾ ਕਰੋ। ਨਹੀਂ ਚੰਗਾ ਲੱਗਦਾ ਇਸ ਤਰ੍ਹਾਂ ਜਦੋਂ ਤੁਸੀਂ ਲੜਦੇ ਆ, ਨਹੀਂ ਚੰਗਾ ਲੱਗਦਾ।